ਸੋ ਤੁਹਾਨੂੰ ਗੁੜ੍ਹਤੀ ਦਾਦਾ ਜੀ ਨੇ ਦਿੱਤੀ ਕਬੱਡੀ ਦੀ, ਤੇ ਤੁਹਾਡਾ ਸ਼ੌਂਕ ਕਬੱਡੀ ਸੀ ਜਾਂ ਮਤਲਬ ਕਿ ਤੁਹਾਨੂੰ ਇਧਰੋਂ ਖਿੱਚ ਹੋਣ ਕਰਕੇ ਹੋਇਆ ਵੀ ਦਾਦਾ ਜੀ ਨੇ ਪ੍ਰੇਰਿਤ ਕੀਤਾ ਵੀ ਕਬੱਡੀ ਖੇਡ, ਤੇ ਤੁਹਾਡਾ ਸ਼ੌਂਕ ਕੁਝ ਹੋਰ ਸੀ?
ਹਾਂਜੀ, ਉੱਦਾਂ ਵੀ ਪਰਿਵਾਰਕ ਤੌਰ 'ਤੇ ਇੱਕ ਆਪਾਂ ਗੁੜ੍ਹਤੀ ਦਿੰਦੇ ਹਾਂ, ਉਹ ਵੀ ਮੈਨੂੰ ਦਾਦਾ ਜੀ ਨੇ ਦਿੱਤੀ ਹੋਈ ਆ। ਤੇ ਮੇਰਾ ਸ਼ੌਂਕ ਸੀ ਭਾਜੀ ਬਾਸਕਟਬਾਲ ਖੇਡਣਾ, ਮਤਲਬ ਕਾਲਜ ਸਕੂਲ ਦੇ ਪਲੱਸ 2 ਦੇ ਵਿੱਚ ਮੈਂ ਬਾਸਕਟਬਾਲ ਸ਼ੁਰੂ ਕੀਤੀ ਸੀ ਤੇ ਉਹ ਬਾਸਕਟਬਾਲ ਖੇਡਦਾ ਮੈਂ ਕਾਲਜ, ਮਤਲਬ ਕਾਲਜ ਵੀ ਬਾਸਕਟਬਾਲ ਸ਼ੁਰੂ ਕੀਤੀ। ਤਾਂ ਮੇਰੀ ਸੋਚ ਸੀ ਚਲੋ ਬਾਸਕਟਬਾਲ ਇੱਕ ਬਹੁਤ ਮਤਲਬ ਨੈਸ਼ਨਲ ਲੈਵਲ, ਉਹ ਇੰਟਰਨੈਸ਼ਨਲ ਭਾਜੀ ਲੈਵਲ ਦੀ ਗੇਮ ਆ, ਬਹੁਤ ਤਗੜੀ ਗੇਮ ਆ।
ਹਾਂਜੀ।
ਤੇ ਮੇਰੀ ਸੋਚ ਸੀ ਕਿ ਭਾਜੀ ਕਿ ਚੰਗੀਆਂ ਖੇਡ ਕੇ ਇੱਕ ਸਟੇਟ ਲੈਵਲ ਜਾਂ ਇੰਟਰ ਕਾਲਜ, ਇੰਟਰਵਰਸਿਟੀ ਖੇਡ ਕੇ ਚਲੋ ਇੱਕ ਦਾ ਸਰਟੀਫਿਕੇਟ ਲੈ ਕੇ ਕੋਈ ਚੰਗੀ ਨੌਕਰੀ, ਮਤਲਬ ਹਰੇਕ ਬੰਦੇ ਦੀ ਇੱਛਾ ਹੁੰਦੀ ਕਿ ਚੰਗੀ ਨੌਕਰੀ ਹੋਵੇ, ਬੰਦੇ ਲਾਈਫ ਬਣ ਜੇ।
ਹਾਂਜੀ ਹਾਂਜੀ।
ਮੇਰੀ ਉਹੀ ਸੋਚ ਸੀ ਭਾਈ ਚਲੋ ਨੌਕਰੀ ਮਿਲ ਜੇ ਵਧੀਆ ਸਰਕਾਰੀ ਤੇ ਚਲੋ ਲਾਈਫ ਸੈੱਟ ਹੋ ਜੂਗੀ, ਬਸ ਆਹੀ ਸੋਚ ਸੀ ਆਪਣੀ ਦਾ।
ਜੀ, ਬਾਸਕਟਬਾਲ ਦੀ ਸਲਾਹ ਸੀ ਤੁਹਾਡੀ ਪਹਿਲਾਂ ਤਾਂ। ਜੀ, ਤੇ ਫਿਰ ਕਬੱਡੀ ਆ ਜਿਹੜੀ, ਇਹ ਤੁਸੀਂ ਕਿਹੜੇ ਵਜਨ ਤੋਂ ਸ਼ੁਰੂ ਕੀਤੀ?
ਮੈਂ ਭਾਜੀ ਓਪਨ ਨਹੀਂ ਕੀਤੀ ਸ਼ੁਰੂ, ਕਿਉਂਕਿ ਵਜਨ ਇੱਕ ਉੱਦਾਂ ਨਾ ਉਹ ਵਜਨ ਤੋਂ ਸ਼ੁਰੂ ਕਰਦਾ ਭਾਈ ਜਿਹੜਾ ਕਾਫੀ ਮਤਲਬ ਛੋਟੀ ਉਮਰ ਤੋਂ, ਜਿੱਦਾਂ 35 ਕਿਲੋ ਸ਼ੁਰੂ ਕਰਦਾ, ਉਹਨਾਂ ਮਤਲਬ ਜਿਨ੍ਹਾਂ ਨੇ ਕਬੱਡੀ ਸ਼ੁਰੂ ਕੀਤੀ, ਸ਼ੁਰੂ ਤੋਂ ਕਬੱਡੀ, ਉਹਨਾਂ ਵਜਨ ਕਰਦੇ। ਆਪਾਂ ਭਾਈ ਚਲੋ ਬਾਸਕਟਬਾਲ ਖੇਡਦੇ ਖੇਡਦੇ ਸਿੱਧਾ ਓਪਨ 'ਚ ਆਏ ਹਾਂ। ਇੱਕ ਹਾਈਟ ਕਰਕੇ weight ਵੀ ਜ਼ਿਆਦਾ ਸੀ, ਮੌਕਾ ਵੀ ਨਹੀਂ ਮਿਲਿਆ weight ਖੇਡਣ ਦਾ ਭਾਜੀ।
ਜੀ ਜੀ, ਸਿੱਧਾ ਓਪਨ ਦੇ ਵਿੱਚ ਹੀ। ਜੀ, ਤੇ ਹੁਣ ਤੱਕ ਬਾਈ ਜੀ ਤੁਸੀਂ ਕਿਹੜੀਆਂ-ਕਿਹੜੀਆਂ ਟੀਮਾਂ ਦੇ ਵਿੱਚ ਖੇਡ ਚੁੱਕੇ ਹੋ, ਓਪਨ ਵੀ ਤੇ ਕਲੱਬ ਵੀ?
ਓਪਨ ਭਾਜੀ, ਕਲੱਬ ਦਾ ਭਾਜੀ ਮੈਂ ਖੇਡਿਆ ਇੱਧਰੋਂ ਆਪਣੇ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਸਰਾਣਾ, ਸੇਵਰਾਣਾ ਭਾਈ ਦੀ ਟੀਮ ਹੈ।
ਹਾਂਜੀ।
ਤੇ ਪਿੰਡ ਵਰ ਭਾਜੀ ਲਗਭਗ ਹਰੇਕ ਟੀਮ 'ਚ ਖੇਡਿਆ ਹਾਂ।
ਜੀ ਜੀ।
ਬਾਕੀ ਆਪਣਾ ਜ਼ਿਆਦਾਤਰ ਚਲੋ ਜੋਗੀ ਵਾਲੀ ਟੀਮ 'ਚ ਖੇਡਣ ਦਾ ਮੌਕਾ ਮਿਲਿਆ। ਸ਼ੁਰੂਆਤ ਮੈਂ ਆਪਣੀ ਪਿੰਡ ਦੀ ਟੀਮ 'ਚ ਕੀਤੀ ਸੀ ਪਿੰਡ ਵਾਰ ਖੇਡਣ ਦੀ।
ਜਿਸ ਤਰ੍ਹਾਂ ਬਾਈ ਜੀ ਤੁਸੀਂ ਲੰਬੇ ਕੱਦ ਦਾ ਪੂਰਾ ਫਾਇਦਾ ਉਠਾਉਂਦੇ ਹੋ, ਬਗਲ ਭਰਦੇ ਹੋ ਉੱਪਰਲੇ ਪਾਸੇ ਜਾਂ ਮੰਨ ਲਓ ਕਿ ਮੂਹਰੋਂ ਘੇਰਨ ਦੀ ਕੋਸ਼ਿਸ਼ ਕਰਦੇ ਹੋ, ਤੇ ਇਹ ਜਿਹੜੇ ਤੁਹਾਡੀ ਗੱਲ ਕਹਿ ਲਈਏ ਦਾਅ ਦੀ ਗੱਲ ਕਰ ਲਈਏ ਤੇ ਇਹ ਤੁਸੀਂ ਕਿਹਨਾਂ ਤੋਂ ਸਿੱਖੇ ਨੇ?
ਦਾ ਭਾਈ ਸਮਝ ਲਓ ਆਪਾਂ ਜੋ ਵੀ ਹੈ ਅੱਜ ਖੜੇ ਆ, ਜਿੰਨੀ ਕੁ ਆਪਾਂ ਨੂੰ ਮਤਲਬ ਜਾਂਚ ਹੈਗੀ ਕਬੱਡੀ ਦੀ, ਸਾਰੀ ਆਪਣੇ ਦਾਦਾ ਜੀ ਕਰਕੇ ਆ। ਉਹੀ ਆਪਣੇ ਉਸਤਾਦ ਆ, ਉਹੀ ਉਹਨਾਂ ਹੀ ਆਪਾਂ ਨੂੰ ਲਗਾ ਦੱਸੇ ਆ ਸਭ ਕੁਝ। ਬਾਕੀ ਜਿੱਦਾਂ ਦੇ ਖੇਡਦੇ ਉਦਾਂ ਦੇ ਨਵੇਂ ਨਵੇਂ ਲਗਾ ਆਉਂਦੇ ਜਾਂਦੇ ਆ।
ਹਾਂਜੀ।
ਬਾਕੀ ਜਿੰਨਾ ਵੀ ਹੁਣ ਤੱਕ ਸਫ਼ਰ ਰਿਹਾ ਕਬੱਡੀ ਦਾ, ਸਾਰੀ ਉਹ ਜਾਂਚ ਭਾਈ ਦਾਦਾ ਜੀ ਸਿਖਾ ਕੇ ਗਏ ਆ।
ਜੀ, ਦਾਦਾ ਜੀ ਇਹ ਤੁਹਾਨੂੰ ਕਿੰਨਾ ਕੁ ਟਾਈਮ ਪ੍ਰੈਕਟਿਸ ਕਰਵਾਉਂਦੇ ਸੀ?
ਦਾਦਾ ਜੀ ਭਾਜੀ, ਮੈਂ ਤਾਂ ਉਦੋਂ ਛੋਟਾ ਸੀ ਭਾਜੀ, ਮੈਨੂੰ ਤਾਂ ਨਹੀਂ ਇੰਨੀ ਕਰਾਈ। ਇੰਨਾ ਸੀ ਮੈਂ ਜਿਹੜੇ ਮੁੰਡਿਆਂ ਨਾਲ ਦੇ ਕਰਾਉਂਦੇ ਸੀ ਉਹਨਾਂ ਨਾਲ ਭਾਜੀ ਮੈਂ ਕਰ ਲੈਂਦਾ ਸੀ।
ਜੀ।
ਬਾਅਦ ਚ ਜਦੋਂ ਮੈਂ ਸ਼ੁਰੂਆਤ, ਉਦੋਂ ਮੈਨੂੰ ਫਿਰ ਉਹਨਾਂ 2-2 ਘੰਟੇ ਕਰਾਉਂਦੇ ਸੀ, ਸਵੇਰੇ ਵੀ ਸ਼ਾਮੀ ਵੀ।
ਕੀ ਕਰਾਉਂਦੇ ਸੀ, ਕਿੰਨਾ ਕੁ ਭਜਾਉਂਦੇ ਸੀ ਵਗੈਰਾ?
ਰਨਿੰਗ ਭਾਜੀ ਉਹ ਤਾਂ ਦੱਸਦੇ ਸੀ 40 ਤੋਂ 45 ਮਿੰਟ ਰਨਿੰਗ ਜ਼ਰੂਰ ਕਰੋ। ਚਲੋ ਅਸੀਂ ਇੰਨਾ ਨਹੀਂ ਕਰਦੇ ਦਾਦਾ, ਚਲੋ ਕਹਿ ਦਈਦਾ ਚਲੋ ਛੱਡੋ ਬਾਪੂ ਕਰਕੇ, ਚਲੋ ਅਸੀਂ 20-25 ਮਿੰਟ ਕਰ ਲੈਂਦੇ ਸੀ ਭਾਜੀ। ਉਹਨਾਂ ਦਾ ਮੰਨਣਾ ਸੀ ਕਿ ਜੇ ਰੇਡਰ ਭਾਵੇਂ ਜੋ ਭਾਵੇਂ ਜਾਫੀ ਆ, 40 ਤੋਂ 45, 50 ਮਿੰਟ ਰਨਿੰਗ ਜ਼ਰੂਰੀ ਆ ਹਰੇਕ ਬੰਦੇ ਨੂੰ।
ਹਾਂਜੀ।
ਹਾਂਜੀ, ਬਾਕੀ ਉਹ ਇੱਕ ਟਾਈਮ ਜਿੰਮ ਦੱਸਦੇ ਕਿ ਇੱਕ ਟਾਈਮ ਜਿੰਮ ਜ਼ਰੂਰ ਕਰੋ ਕਿਉਂਕਿ weight power ਵਾਸਤੇ।
ਜੀ ਜੀ।
ਬਾਕੀ ਇੱਕ ਟਾਈਮ ਗਰਾਊਂਡ ਵੀ ਕਰੋ ਸਟੈਮਿਨੇ ਵਾਸਤੇ। ਹਾਂਜੀ।
ਤੇ ਖੁਰਾਕ ਦਾ ਕੀ ਸ਼ਡਿਊਲ ਹੈ ਤੁਹਾਡਾ ਜੀ?
ਖੁਰਾਕ ਭਾਜੀ ਜਿਵੇਂ ਦਾਦਾ ਜੀ ਨੇ ਦੱਸਿਆ ਪਹਿਲਾਂ ਹੀ, ਚਲੋ ਪਹਿਲਾਂ ਤਾਂ ਆਪਣੇ ਦੇਸੀ ਖੁਰਾਕਾਂ ਹੀ ਆ ਭਾਜੀ, ਰਗੜਾ ਹੋ ਗਿਆ, ਹੋਰ ਮਤਲਬ ਜੋ ਘਰੇ ਦੁੱਧ, ਮਹਾਰਾਜ ਕਿਰਪਾ ਨਾਲ ਭਾਜੀ ਵਾਧੂ ਆ। ਔਰ ਦਹੀਂ ਮੱਖਣ। ਬਾਕੀ ਹੁਣ ਚਲੋ ਆ ਗਿਆ ਭਾਜੀ weight, ਜੋ ਹਾਈਟ ਜ਼ਿਆਦਾ ਕਰਕੇ weight ਵੀ ਭਾਜੀ ਫਿਰ ਮੇਨਟੇਨ ਰੱਖਣਾ, ਚਲੋ ਸਪਲੀਮੈਂਟ ਹੁਣ ਲੈਣ ਲੱਗ ਪਏ ਭਾਜੀ ਨਾਲ ਨਾਲ। ਚਲੋ ਕਿਸੇ ਬੰਦੇ ਦੀ ਸਲਾਹ ਨਾਲ ਲਈਦਾ, ਚਲੋ ਜਿਹਦਾ ਸਾਈਡ ਇਫੈਕਟ ਨਾ ਹੋਵੇ।
ਹਾਂਜੀ।
ਤੇ ਉਹ ਹੁਣ ਸਪਲੀਮੈਂਟ ਵੀ ਭਾਜੀ ਨਾਲ ਯੂਜ਼ ਕਰੀਦਾ।
ਨਹੀਂ ਬਿਲਕੁਲ ਬਾਈ, ਕਈ ਵਾਰੀ ਮਾੜੇ ਬੰਦੇ ਦੀ ਸਲਾਹ ਵੀ ਮਾਰ ਦਿੰਦੀ ਨੇ।
ਹਾਂਜੀ ਭਾਜੀ, ਉਹ ਮਤਲਬ ਭਾਜੀ ਹੁਣ ਮਾਰਕੀਟ 'ਚ ਜਿੱਦਾਂ ਕੰਮ ਕਾਫੀ ਆ, ਨਕਲੀ ਆਉਣ ਲੱਗ ਪੈਂਦੇ ਆ, ਉਹਦੇ ਕਈ ਸਾਈਡ ਇਫੈਕਟ ਭਾਜੀ ਸਕਿਨ ਤੇ ਪੈ ਜਾਂਦੇ ਆ, ਅੰਦਰੋਂ ਗਰਮੀ ਬਹੁਤ ਜ਼ਿਆਦਾ ਹੋ ਜਾਂਦੀ, ਲੀਵਰ ਤੇ ਪੈ ਜਾਂਦੇ ਆ। ਉਹ ਭਾਜੀ ਜੋ ਵੀ ਆਪਾਂ ਤਾਂ ਇੱਕੋ ਗੱਲ ਰਾਏ ਦਿੰਦੇ ਕਿ ਜੋ ਇੱਕ ਇਹੋ ਜਿਹਾ ਇੱਦਾਂ ਕੰਮ ਕਰਨਾ, ਕਿਸੇ ਸਿਆਣੇ ਬੰਦੇ ਪ੍ਰੋਫੈਸ਼ਨਲ ਦੀ ਸਲਾਹ ਲੈ ਕੇ ਕਰੋ।
ਹਾਂਜੀ।
ਕਿਉਂਕਿ ਉਹਨੂੰ ਪਤਾ ਹੁੰਦਾ ਕਿਹੜੀ ਚੀਜ਼ ਰੀਜਨਲ, ਕਿਹੜੀ ਚੀਜ਼ ਨਕਲੀ ਆ।
ਬਿਲਕੁਲ। ਅੱਛਾ ਬਾਈ, ਜਿਸ ਤਰ੍ਹਾਂ ਪ੍ਰੇਰਨਾ ਤੁਹਾਨੂੰ ਦਾਦਾ ਜੀ ਦੀ ਸਤਿਕਾਰਯੋਗ, ਤੇ ਉਸ ਤੋਂ ਬਾਅਦ ਗੱਲ ਕਰੀਏ ਜਦੋਂ ਗਰਾਊਂਡਾਂ ਦੇ ਵਿੱਚ ਜਾਂਦੇ ਹੋ ਤਾਂ ਤੁਸੀਂ ਕਿਹੜੇ ਖਿਡਾਰੀ ਤੋਂ ਕਿਸੇ ਮੈਚ ਦੇ ਵਿੱਚ ਪ੍ਰਭਾਵਿਤ ਹੋਏ ਵੀ ਯਾਰ ਆਪਣਾ ਵੀ ਇਹਨਾਂ ਵਾਂਗੂ ਨਾ ਹੋਵੇ?
ਨਾ ਭਾਜੀ ਇੱਕ ਹੁੰਦਾ ਮਤਲਬ ਨਾ ਖੁਸ਼ੀ, ਜਿੱਦਾਂ ਪਾਲੇ ਭਾਜੀ ਹੋਣੀ ਭਾਜੀ, ਉਹ ਬੈਸਟ ਆਪਣੇ ਤੌਰ ਤੇ ਪਸੰਦੀਦਾ ਜਾਫੀ ਹੋਵੇ, ਜਿੱਦਾਂ ਗਗਨ ਭਾਜੀ ਜੋਗਲੇ, ਉਹ ਪਸੰਦੀਦਾ ਰੇਡਰ ਹੈ ਆਪਣਾ। ਬਹੁਤ ਪ੍ਰਭਾਵਿਤ ਭਾਜੀ, ਉਹਦਾ ਨਾਂ ਇੱਕ ਮਤਲਬ ਦੁਨੀਆ ਅੱਗੇ ਜਿਵੇਂ ਅੱਗੇ ਪਿੱਛੇ ਫਿਰਦੀ ਹੁੰਦੀ ਆ ਭਾਜੀ। ਚਲੋ ਅਸੀਂ ਤਾਂ ਨਾ ਕੋਲੇ ਰਹੀਦਾ, ਦੇਖੀ ਰਹੀ ਦੁਨੀਆ, ਇੱਕ ਹਿਸਾਬ ਦਾ ਪਾਗਲ ਹੀ ਹੋਈ ਜਾਂਦੇ ਪਿੱਛੇ ਕੀ ਫੋਟੋ ਕਰਾ ਲਓ ਭਾਜੀ, ਫੋਟੋ ਕਰਾ ਲਓ। ਕਿੱਦਾਂ ਇੱਕ ਜੇ ਉਹਦਾ ਨਾਮ ਹੈ ਤਾਂ ਹੀ ਜਿੱਥੇ ਜਾਂਦੇ ਨੇ ਪਛਾਣਦੇ ਨੇ, ਇੱਜ਼ਤ ਦਿੰਦੇ ਨੇ। ਤੋ ਭਾਈ ਸੋਚ ਸੀ ਚਲੋ ਦਾਦਾ ਜੀ ਨਾਲ ਰਹੇ ਆ, ਦਾਦਾ ਜੀ ਕਾਫੀ ਸਤਿਕਾਰ ਦਿੰਦੇ ਸੀ, ਜਿੱਦਾਂ ਮਾਝੇ ਚਲੇ ਜਾਈਏ, ਕਾਫੀ ਥਾਂ ਗਏ, ਉੱਦਾਂ ਅੱਛਾ ਹੀ ਸਾਨੂੰ ਇੱਦਾਂ ਸਤਿਕਾਰ ਮਿਲੇ, ਨਾਂ ਬਣੇ ਸਾਡਾ। ਤੇ ਫਿਰ ਬਸ ਇੱਦਾਂ ਹੀ ਭਾਜੀ ਪਾਲੇ ਭਾਈ ਆਪਣਾ ਬੈਸਟ ਜਾਫੀ ਰਿਹਾ ਤੇ ਬੈਸਟ ਰੇਡਰ ਭਾਜੀ ਆਪਣਾ ਗਗਨ ਭਾਜੀ।
ਜੀ ਜੀ, ਇਹ ਆ ਗਏ ਤੁਹਾਡੇ ਮਨਪਸੰਦ। ਪਰ ਕਈ ਵਾਰੀ ਨਾ ਬੰਦੇ ਦੇ ਜਦੋਂ ਆਪਾਂ ਮੈਚ ਦੇਖਦੇ ਹਾਂ ਕਿਸੇ ਦੇ, ਜਾਂ ਤੁਸੀਂ ਦਾਦਾ ਜੀ ਦੇ ਨਾਲ ਗਏ ਹੋ ਤੇ ਉੱਥੇ ਤੁਸੀਂ ਦੇਖਿਆ ਹੋਵੇ ਵੀ ਯਾਰ ਉਹ ਖਿਡਾਰੀ ਆ ਵੀ ਜੇ ਇਹਦੇ ਵਾਂਗੂ ਆਪਣਾ ਵੀ ਨਾਂ ਹੋਵੇ, ਤੁਹਾਡਾ ਆਈਡੀਅਲ ਆਪਾਂ ਮੰਨ ਲਈਏ ਜੀ।
ਆਈਡਲ ਭਾਈ ਆਪਣੇ ਦਾਦਾ ਜੀ ਸੀ, ਆਈਡਲ ਤਾਂ ਕੋਈ ਪਲੇਅਰ ਨਹੀਂ ਹੈਗਾ ਆਈਡਲ, ਚਲੋ ਉਹ ਪਸੰਦੀਦਾ ਜਾਫੀ ਚਲੋ ਆਪਾਂ ਦੱਸ ਆਈਡਲ ਭਾਈ ਦਾਦਾ ਜੀ ਸੀ ਆਪਣੇ।
ਨਾ, ਉਹ ਤਾਂ ਗੱਲ ਵੱਖ ਹੈ ਜੀ, ਪਸੰਦ ਜੀ ਜੀ।
ਹਾਂਜੀ, ਜਿੱਦਾਂ ਉਹਨਾਂ ਏਰੀਏ 'ਚ ਸਤਿਕਾਰ ਉਹਨਾਂ ਮਿਲਦਾ, ਇੱਕ ਮਤਲਬ ਵੱਖਰੇ ਪਛਾਣ ਉਹਨਾਂ ਦੀ, ਉੱਦਾਂ ਆਪਣੇ ਭਾਈ ਆਪਣੇ ਦਾਦਾ ਜੀ।
ਜੀ। ਅੱਛਾ, ਬਾਈ ਨੇ ਸ਼ੌਕ ਕੀ ਕੀ ਰੱਖਿਆ ਕਬੱਡੀ ਤੋਂ ਬਿਨਾਂ ਹੋਰ?
ਸ਼ੌਂਕ ਭਾਜੀ ਇੱਕ ਬਸ ਜਾਨਵਰਾਂ ਦਾ ਹੀ ਹੈ ਬਸ ਥੋੜਾ ਬਹੁਤਾ, ਬਾਕੀ ਗੱਡੀਆਂ ਦਾ ਭਾਜੀ।
ਜੀ। ਜਾਨਵਰ ਕਿਹੜੇ ਰੱਖੇ ਆ ਜੀ?
ਜਾਨਵਰ ਹੈ ਭਾਜੀ, ਕਬੂਤਰ ਹੀ ਰੱਖੇ ਆ, ਖਰਗੋਸ਼ ਵੀ ਰੱਖੇ ਆ, ਬਿੱਲੀਆਂ ਵੀ ਰੱਖੀਆਂ ਤੇ ਕੁੱਤਾ ਵੀ ਰੱਖਿਆ ਭਾਜੀ।
ਜੀ, ਜੀ ਜੀ। ਹਾਂਜੀ। ਮੈਂ ਨਾਲ ਨਾਲ ਫਿਰ ਜਦੋਂ ਵਿਹਲਾ ਟਾਈਮ ਹੈ
ਬਸ ਸ਼ੌਂਕ ਹੈ ਭਾਜੀ, ਬਸ ਮੈਨੂੰ ਨਹੀਂ ਭਾਜੀ, ਸਾਰੀ ਫੈਮਿਲੀ ਨੂੰ ਇਸ ਚੀਜ਼ ਸ਼ੌਂਕ ਹੈ ਜੇ ਮੈਂ ਨਹੀਂ, ਮੈਨੂੰ ਇਕੱਲੇ ਸ਼ੌਂਕ, ਫਾਦਰ ਮਦਰ ਨੂੰ ਵੀ, ਫਾਦਰ ਨੂੰ ਵੀ, ਪਰ ਦਾਦਾ ਜੀ ਨੂੰ ਵੀ, ਇੱਦਾਂ ਇਹ ਚੀਜ਼ਾਂ ਨੂੰ ਉੱਦਾਂ ਵੀ ਸਾਡਾ ਨਾ ਇੱਕ ਮੋਹ ਜਿਹਾ ਬਣਿਆ।
ਜੀ।
ਬਿੱਲੀਆਂ ਦਾ ਕਾਫੀ ਟਾਈਮ ਭਾਜੀ ਸਾਰਾ ਮੇਰੇ ਜੰਮਣ ਤੋਂ ਪਹਿਲਾਂ ਹੀ ਘਰੇ ਰੱਖੀਆਂ ਹੋਈਆਂ ਬਸ ਸਾਰੀ ਫੈਮਿਲੀ ਸ਼ੌਂਕ ਹੈ, ਮੈਨੂੰ ਇਕੱਲੇ ਨਹੀਂ ਸ਼ੌਂਕ।
ਜੀ।
ਹਾਂਜੀ।
ਤੇ ਜਾਨਵਰ ਰੱਖਣ ਦਾ ਸ਼ੌਂਕ ਹੈ ਸਾਰੇ
ਹਾਂਜੀ, ਸ਼ੌਂਕ ਸਾਰੇ ਪਰਿਵਾਰ ਨੂੰ ਸ਼ੌਂਕ ਭਾਜੀ, ਬਾਕੀ ਗੱਡੀਆਂ ਦਾ ਥੋੜ੍ਹਾ ਮੈਨੂੰ ਸ਼ੌਂਕ ਹੈ, ਘਰਦਿਆਂ ਨੂੰ ਸ਼ੌਂਕ ਹੈਗਾ।
ਅੱਛਾ ਬਾਈ, ਅਸੀਂ ਅੱਜ ਆਏ ਹਾਂ ਤੁਹਾਡੇ ਇਲਾਕੇ ਦੇ ਵਿੱਚ।
ਹਾਂਜੀ ਭਾਜੀ। ਹਾਂਜੀ।
ਮੇਰਾ ਖਿਆਲ ਵੀ 200 ਕਿਲੋਮੀਟਰ ਚੱਲ ਕੇ, 200 225, ਚਲੋ ਇੱਥੇ ਕੁ ਪੈ ਗਿਆ ਹੋਊਗਾ।
ਹਾਂਜੀ ਭਾਜੀ, ਇੰਨਾ ਪੈ ਜਾਂਦਾ ਭਾਜੀ। ਹਾਂਜੀ
ਅਸੀਂ ਤਾਂ ਅੱਜ ਆਏ ਹਾਂ, ਸਾਨੂੰ ਅੱਜ ਲੱਗਿਆ ਪਤਾ ਨਹੀਂ ਕਿੱਡੀ ਕੁ ਦੂਰ ਜਾ ਕੇ ਪੰਗਾ ਲੈ ਲਿਆ ਸੀ, ਬਿਲਕੁਲ ਪਾਕਿਸਤਾਨ ਦੇ ਬਾਰਡਰ ਤੇ।
ਹਾਂਜੀ, ਹਾਂ ਬਾਰਡਰ ਭਾਜੀ ਤੋਂ।
ਤੇ ਜਦੋਂ ਤੁਸੀਂ ਮਤਲਬ ਐਡੀ ਦੂਰ ਸਾਡੇ ਇਲਾਕੇ ਦੇ ਵਿੱਚ, ਉਧਰ ਪਟਿਆਲਾ ਏਰੀਆ, ਇੱਧਰੋਂ ਅੰਮ੍ਰਿਤਸਰ ਸਾਈਡ ਕਹਿ ਲਈਏ ਜਾਂ ਸਾਰੇ ਪਾਸੇ ਤੁਸੀਂ ਕਬੱਡੀ ਖੇਡਣ ਜਾਂਦੇ ਹੋ, ਤਾਂ ਫਿਰ ਤੁਸੀਂ ਕਿਸ ਹਿਸਾਬ ਨਾਲ ਆਪਦਾ ਜਿਹੜਾ ਟਾਈਮ ਮੇਨਟੇਨ ਕਰਦੇ ਹੋ? ਰਸਤੇ 'ਚ ਰਹਿੰਦੇ ਹੋ ਜਾਂ ਕੀ ਕਰਦੇ ਹੋ?
ਨਹੀਂ ਭਾਈ, ਮੈਂ ਰਹਿੰਦਾ ਵਿੱਚੋਂ ਰਿਹਾ ਮੈਂ ਕਿਤੇ ਨਹੀਂ, ਬਸ ਜੋ ਗਗਨ ਨਾਲ ਜ਼ਰੂਰ ਰਹਿੰਦਾ ਰਿਹਾ। ਉਹ ਵੀ ਚਲੋ ਆਪਣੇ ਇੱਕ ਪਿਆਰ ਉਹਨਾਂ ਨਾਲ ਇੱਕ ਉੱਦਾਂ ਵੀ ਬਹੁਤ ਪੈ ਗਿਆ ਭਾਜੀ, ਇੱਕ ਰਿਸ਼ਤੇਦਾਰੀ ਕਰਕੇ ਉਹਨਾਂ ਕੋਲ ਰਹਿੰਦਾ ਰਿਹਾ। ਉਹ ਵੀ ਤਾਂ ਉਹ ਦੋ ਤਿੰਨ ਵਾਰ ਰਿਹਾ, ਕਿਉਂਕਿ ਅਗਲੇ ਦਿਨ ਅਸੀਂ ਫਿਰ ਇਕੱਠਿਆਂ ਖੇਡਣਾ ਹੁੰਦਾ ਸੀ ਉਦੋਂ।
ਜੀ ਜੀ।
ਉੱਦਾਂ ਮੈਂ ਭਾਜੀ 4 3 3 4 4 ਵਜੇ ਘਰੇ ਆਉਂਦਾ ਰਿਹਾ ਮੈਂ ਇਕੱਲਾ। ਕਈ ਪਹਿਲੋਂ ਤਾਂ ਮੈਂ ਲਗਭਗ ਜਨਵਰੀ ਤੋਂ ਭਾਜੀ, ਜਨਵਰੀ ਤੱਕ ਮੈਂ ਇਕੱਲਾ ਸਾਂ, ਮਤਲਬ ਇਕੱਲੇ ਗੱਡੀ ਚਲਾ ਕੇ ਲਿਜਾਣੀ। ਉੱਦਾਂ ਜੇ ਮੁੰਡਾ ਨਾਲ ਚਲੇ ਜਾਣਾ ਠੀਕ ਆ, ਤੇ ਇਕੱਲੇ ਨੇ ਗੱਡੀ ਚਲਾ ਕੇ ਲਿਆਉਣੀ। ਬਾਅਦ 'ਚ ਥੋੜ੍ਹਾ ਫਰਵਰੀ ਤੋਂ ਬਾਅਦ ਜਦ ਕੱਪ ਸ਼ੁਰੂ ਹੋ ਗਿਆ, ਫਿਰ ਇੱਕ ਮੁੰਡਾ ਗੱਡੀ ਚਲਾਉਣ ਲੱਗ ਪਿਆ ਨਾਲ।
ਹੂੰ।
ਉਹਨੂੰ ਮੈਂ ਉਹਦਾ ਖਰਚਾ ਪਾਣੀ ਦੇ ਦੇਣਾ, ਉਹਨੇ ਗੱਡੀ ਮੇਰੀ ਚਲਾ ਕੇ ਲੈ ਜਾਣੀ, ਗੱਡੀ ਲੈ ਆਉਣੀ ਚਲਾ ਕੇ।
ਤੇ ਪਿੰਡ ਵਾਲੇ ਟੂਰਨਾਮੈਂਟ ਖੇਡ ਕੇ ਵਧੀਆ ਲੱਗਦਾ ਹੈ ਜਾਂ ਕਲੱਬਾਂ ਵਾਲੇ?
ਭਾਈ ਇੱਦਾਂ ਹੀ ਪਿੰਡ ਵਾਰ ਨਵੇਂ ਪਲੇਅਰ ਨੂੰ ਭਾਈ ਆਪਣੀ ਕੁਛ ਨਵੇਂ ਪਲੇਅਰ ਦਾ ਪਿੰਡ ਬਾਰੇ ਭਾਈ ਖੇਡ ਖੁਸ਼ੀ ਮਿਲਦੀ, ਕਿਉਂਕਿ ਨਵੇਂ ਪਿੰਡ ਬਾਰੇ ਭਾਈ ਇੱਦਾਂ ਨਾ ਖੁੱਲ੍ਹ ਕੇ ਖੇਡਦਾ ਥੋੜ੍ਹਾ। ਮੇਰੇ ਜੋ ਅਸੀਂ ਨਵੇਂ ਆ, ਚਲੋ ਗਾਂਹ ਮਹਾਰਾਜ ਸੁੱਖ ਰੱਖੇ 60 ਵਜੇ ਲੰਮੇ ਖੇਡੀਏ, ਉਦੋਂ ਐਕਸਪੀਰੀਅੰਸ ਵੱਧ ਜਾਏਗਾ ਭਾਜੀ। ਨਵੇਂ ਪਲੇਅਰ ਹੁੰਦਾ ਕਿ ਥੋੜ੍ਹਾ ਨਵਾਂ ਪਲੇਅਰ ਜਦੋਂ ਵੱਡੇ ਪਲੇਅਰ ਨਾਲ ਥੋੜ੍ਹਾ ਝੱਕਦਾ ਭਾਜੀ। ਹੁਣ ਜਿੱਦਾਂ ਹੁਣ ਅਸੀਂ ਭਾਜੀ ਸਾਡੇ ਨਾਲ ਚੈਨ 'ਚ ਹੁਸ਼ਿਆਰਾ ਬੋਪਰ ਵਾਲਾ, ਆਪਣਾ ਪਾਲੇ ਭਾਜੀ ਆ, ਜੌਲ ਰਮੀਦੀ ਵਾਲਾ, ਵਿੱਕੀ ਸ਼ੇਰ, ਉਹ ਭਾਜੀ ਸੀਨੀਅਰ ਪਲੇਅਰ ਆ। ਹਾਲੇ ਜਤਾਉਂਦੇ ਨਹੀਂ ਉਹ ਭਾਜੀ, ਸੀਨੀਅਰ ਪਲੇਅਰ ਆ ਕਿ ਅੱਧਾ ਭਰਾਵਾਂ ਵਾਂਗੂ, ਛੋਟੇ ਭਰਾਵਾਂ ਵਾਂਗੂ ਨਾਲ ਰੱਖਦੇ ਆ, ਪਰ ਉਹ ਇੱਕ ਫਿਰ ਵੀ ਝਾਕ ਰਹਿੰਦੀ ਯਾਰ ਕਿ ਐਡੇ ਵੱਡੇ ਪਲੇਅਰ ਆ। ਹੁਣ ਪਾਲੇ ਭਾਈ ਦੇ ਪਿੱਛੇ ਭਾਈ ਇੰਨੀ ਦੁਨੀਆ ਫੋਟੋ ਖਿਚਾਉਣ ਪਿੱਛੇ, ਅਸੀਂ ਇੱਕ ਬੰਦੇ ਨਾਲ ਖੜ੍ਹੇ ਆ ਉਹਦੇ ਐਡੇ ਵੱਡੇ ਭਾਈ ਪਲੇਅਰ ਦੇ ਇੱਕ ਥੋੜ੍ਹਾ ਝਾਕ ਜਿਹਾ ਰਹਿੰਦਾ।
ਬਿਲਕੁਲ। ਹਾਂ, ਹੌਸਲਾ ਹੁੰਦਾ। ਬਿਲਕੁਲ।
ਪਿੰਡ ਵਾਲੇ ਇਹ ਚੱਕਰ ਹੁੰਦਾ ਭਾਈ, ਕੋਈ ਪਰਵਾਹ ਨਹੀਂ ਕਿਸੇ ਦੀ, ਕੋਈ ਆਪਦਾ ਆਪਦਾ ਖੁੱਲ੍ਹ ਕੇ ਖੇਡਣਾ ਭਾਈ, ਕੋਈ ਰੋਕ ਟੋਕ ਵਾਲਾ ਬੰਦਾ ਹੈ ਨਹੀਂ ਉੱਥੇ।
ਹਾਂਜੀ ਹਾਂਜੀ
ਥੋੜ੍ਹਾ ਰੋਕਦਾ ਉੱਥੇ ਭਾਈ ਕੋਈ ਨਹੀਂ ਸਾਨੂੰ ਕੋਈ, ਪਰ ਇਹਨਾਂ ਥੋੜ੍ਹਾ ਫਿਰ ਦਿਲ 'ਚ ਝਾਕ ਜਿਹਾ ਰਹਿੰਦਾ ਯਾਰ, ਕਿਉਂਕਿ ਅੱਗੋਂ ਵੀ ਭਾਈ, ਕਿਉਂਕਿ ਕੱਪਾਂ 'ਚ ਭਾਈ ਕਰੀਮ ਖੇਡਦੀ ਆ, ਇਸ ਕਰਕੇ ਉਹ ਫਿਰ ਥੋੜ੍ਹਾ ਝੱਗ ਉਹਨੇ ਉਸ ਕਰੀਮ ਉਹਦਾ ਰੇਡਰ ਦਾ ਕੋਈ ਡਰ ਨਹੀਂ ਹੁੰਦਾ, ਆਪਦੇ ਜਾਫੀ ਦਾ ਥੋੜ੍ਹਾ ਝਾਕ ਹੁੰਦਾ ਯਾਰ, ਕੋਈ ਭੱਜ ਗਿਆ, ਕੋਈ ਸੀਨੀਅਰ ਕੀ ਕੀ ਪ੍ਰਭਾਵ ਪਵੇਗਾ।
ਹਾਂਜੀ ਹਾਂਜੀ ਹਾਂਜੀ
ਪਿੰਡ ਵਾਰ ਭਾਈ ਕੋਈ ਚੱਕਰ ਨਹੀਂ ਹੁੰਦਾ, ਕਿਉਂਕਿ ਜੋਗਿਆਂ 'ਚ ਲਗਭਗ ਖੇਡਿਆ, ਉਹ ਭਰਾਵਾਂ ਵਰਗੇ ਹੈਗੇ ਸਾਰੇ ਭਾਈ, ਕੋਈ ਰੋਕ ਟੋਕ ਹੁੰਦੀ ਨਹੀਂ ਉੱਥੇ।
ਹਾਂਜੀ ਹਾਂਜੀ ਹਾਂਜੀ
ਥੋੜ੍ਹਾ ਆਪਦਾ ਖੁੱਲ੍ਹ ਕੇ ਖੇਡੀਦਾ ਗੁੱਸੇ ਥੋੜ੍ਹਾ ਜਿਹਾ।
ਹਾਂਜੀ ਹਾਂਜੀ, ਬਿਲਕੁਲ ਬਾਈ।
ਹਾਂਜੀ
ਅੱਛਾ, ਜਿਸ ਤਰ੍ਹਾਂ ਬਾਈ ਜੀ ਦਾਦਾ ਜੀ ਦਾ ਕਹਿ ਲਈਏ, ਤੁਸੀਂ ਸਾਥੀ ਖਿਡਾਰੀ ਪਾਲੇ ਬਾਈ ਦਾ ਜ਼ਿਕਰ ਕੀਤਾ ਹੈ, ਦੁੱਲੇ ਦਾ ਜ਼ਿਕਰ ਕੀਤਾ ਹੈ, ਗਗਨ ਦਾ ਜ਼ਿਕਰ ਕੀਤਾ ਹੈ, ਤੇ ਇਸ ਤੋਂ ਇਲਾਵਾ ਤੁਹਾਨੂੰ ਹੋਰ ਸਹਿਯੋਗ ਕਿੰਨਾ ਕਿੰਨਾ ਮਿੱਤਰ ਸੱਜਣਾ ਦਾ ਜਾਂ ਸਾਥੀ ਖਿਡਾਰੀਆਂ ਦਾ ਰਿਹਾ ਜੀ?
ਹਾਂਜੀ ਹਾਂਜੀ। ਪਿੰਡ ਦੀ ਟੀਮ ਦਾ ਭਾਜੀ ਰਿਹਾ ਆਪਣਾ ਪਿੰਡ ਦਾ, ਕਿਉਂਕਿ ਸ਼ੁਰੂਆਤ ਪਿੰਡ ਦੀ ਟੀਮ 'ਚ ਖੇਡੇ ਆ। ਪਿੰਡ ਦੀ ਟੀਮ ਮਤਲਬ ਸੰਯੋਗ ਇੱਦਾਂ ਰਿਹਾ ਕਿ ਦੋ ਵਿੱਚੋਂ ਬੰਦੇ ਹੈਗੇ ਸੀ ਕਿ ਚਲੋ ਯਾਰ ਸਾਹੀ ਖੇਡੀਏ ਨਾ ਖੇਡੀਏ, ਤੂੰ ਆਪਦਾ ਖੇਡ, ਕੋਈ ਚੱਕਰ ਨਹੀਂ, ਇਹ ਟੈਨਸ਼ਨ ਨਾ ਲਈ ਕਿ ਮੈਂ ਤੂੰ ਤਗੜਾ ਆ ਗਿਆ ਤੇ ਪਿੰਡ ਦੀ ਟੀਮ 'ਚ ਖੇਡਦਾ ਨਹੀਂ।
ਹੂੰ
ਕਹਿੰਦਾ ਤੂੰ ਜੇ ਤੂੰ ਜਿੱਦਣ ਪਿੰਡ ਦੀ ਟੀਮ ਬਣਾਉਣੀ ਅਸੀਂ ਦੱਸਦਾ ਕਰਾਂਗੇ, ਬਾਕੀ ਤੂੰ ਆਪਦਾ ਖੁੱਲ੍ਹ ਕੇ ਖੇਡ ਜਿੱਦਾਂ ਖੇਡਣਾ।
ਜੀ।
ਉਹਨਾਂ ਦਾ ਉੱਦਾਂ ਵੀ ਮਤਲਬ ਲਗਾ ਬਾਪੂ ਜੀ ਜਾਣ ਤੋਂ ਬਾਅਦ ਚਾਚਾ ਦੀ ਬਹੁਤ ਸਪੋਰਟ ਹੋਈ। ਮੈਂ ਚਲੋ ਸੋਚਿਆ ਸੀ ਦਾਦਾ ਜੀ ਗੁਜ਼ਰ ਗਏ, ਹੁਣ ਜਿੰਨੇ ਜਿੰਨੇ ਲਾਇਆ ਸੀ, ਜਿੰਨੇ ਖੇਡਣ ਲੱਗੇ ਸੀ ਉਹ ਤਾਂ ਚਲੋ ਗੁਜ਼ਰ ਗਏ, ਹੁਣ ਕੀ ਕਰਨਾ ਖੇਡ ਕੇ, ਆਪਦਾ ਕੋਈ ਕਰਨੇ। ਉਹ ਚਾਚਾ ਜੀ ਨੇ ਸਪੋਰਟ ਕੀਤੀ, ਨਾਲ ਦੇ ਪਲੇਅਰਾਂ ਨੇ, ਫੈਮਿਲੀ ਨੇ, ਤਾਏ ਚਾਚਿਆਂ ਨੇ, ਸਾਰਿਆਂ ਨੇ ਸਪੋਰਟ ਕੀਤੀ। ਫਿਰ ਭਾਜੀ ਇਕੱਲੇ ਆਪਾਂ ਤਾਂ ਇੱਕੋ ਗੱਲ ਕਹਿੰਦੇ ਵੀ ਗੁਰਵਿੰਦਰ ਘਾਗਾਂ ਇਕੱਲਾ ਇੱਕ ਮਤਲਬ ਇੱਕ ਬੰਦੇ ਦੇ ਸਹਿਯੋਗ ਨਾਲ ਨਹੀਂ ਬਣਿਆ, ਕਿ ਬਹੁਤ ਬੰਦਿਆਂ ਦਾ ਸਹਿਯੋਗ ਹੈ ਗੁਰਵਿੰਦਰ ਘਾਂਗੇ ਨੇ ਬਣਾਉਣ ਵਾਲੇ।
ਜੀ ਜੀ ਜੀ, ਵਾਹ ਜੀ ਵਾਹ, ਇਹ ਵੀ ਤੁਹਾਡਾ ਵੱਡਾ ਪਣਾ ਬਾਈ, ਤੁਸੀਂ ਸਾਰਿਆਂ ਨੂੰ ਤਰਜੀਹ ਦਿੰਦੇ ਹੋ, ਸਾਰਿਆਂ ਨੂੰ ਪਿਆਰ ਦਿੰਦੇ ਹੋ, ਸਤਿਕਾਰ ਦਿੰਦੇ ਹੋ।
ਹਾਂਜੀ ਹਾਂ, ਨਹੀਂ ਭਾਜੀ ਸਹੀ ਆ ਗਈ।
ਬਿਲਕੁਲ ਜੀ।
ਜਿਵੇਂ ਆਪਾਂ ਕਈ ਬੰਦੇ ਭੁੱਲ ਜਾਂਦੇ, ਇੱਕ ਬੰਦੇ ਦਾ ਨਾਂ ਲੈ ਲੈਂਦੇ ਆ। ਕੋਈ ਵੀ ਆਪਾਂ ਤਾਂ ਕਹਿੰਦੇ ਕੋਈ ਪਲੇਅਰ ਵੀ ਭਾਜੀ ਇੱਕ ਬੰਦੇ ਸਹਿਯੋਗ ਨਾਲ ਨਹੀਂ ਬਣਦਾ।
ਹੂੰ
ਆਪਣੀ ਕੋਈ ਆਪ ਜੋ ਮੈਂ ਹੁਣ ਜਿਵੇਂ ਭਾਜੀ ਹੁਣ ਪਹਿਲੋਂ ਪਿੰਡ ਦੀ ਟੀਮ ਬਾਪੂ ਜੀ ਨੇ ਚੱਕਿਆ, ਚਲੋ ਬਾਪੂ ਜੀ ਚਲੋ ਗੁਜ਼ਰ ਗਏ, ਫਿਰ ਫੈਮਿਲੀ ਸਪੋਰਟ ਕੀਤੀ, ਚਾਚੇ ਨੇ ਸਪੋਰਟ ਕੀਤੀ, ਪਿੰਡ ਨੇ ਟੀਮ ਨੇ ਸਪੋਰਟ ਕੀਤੀ, ਚਾਚੇ ਨੇ ਕਿਹਾ ਖੇਡਣ ਲੱਗ ਪਏ ਭਾਜੀ। ਉਹ ਪਿੰਡ ਦੀ ਟੀਮ ਥੋੜ੍ਹੀ ਨਾਮ ਬਣਨ ਲੱਗ ਪਈ, ਫਿਰ ਜੋਗੇ ਟੀਮ 'ਚ ਖੇਡਣ ਲੱਗ ਪਏ, ਉਹਨਾਂ ਭਾਈ ਫੁੱਲ ਸਹਿਯੋਗ ਕੀਤੀ। ਭਾਈ ਅਮਰਤ ਬੱਸੀਆਂ ਨੂੰ ਮਿਲ ਗਏ, ਉਹਨੇ ਫੁੱਲ ਸਪੋਰਟ ਕੀਤੀ, ਵਧੀਆ ਵਧੀਆ ਟੂਰਨਾਮੈਂਟ, ਵਧੀਆ ਟੀਮਾਂ 'ਚ ਖਿਡਾਉਣ ਦਾ ਮੌਕਾ ਦਿੱਤਾ। ਬਾਈ ਭਾਈ ਕੱਪਾਂ 'ਚ ਚਲੇ ਗਏ, ਅਬਦੁੱਲੇ ਭਾਈ ਨੇ, ਸੇਵੇ ਭਾਈ ਉਹਨਾਂ ਨੇ, ਪੰਮੇ ਗਾਂਧਰਾ ਭਾਈ ਨੂੰ ਮਿਲੇ ਆ, ਉਹਨਾਂ ਨੇ ਬਹੁਤ ਪਾਲੇ ਭਾਈ ਨੇ ਬਹੁਤ ਸਹਿਯੋਗ ਕੀਤਾ।
ਹੂੰ
ਜਿੰਨੇ ਵੀ ਸਾਲ ਨੇ ਭਾਈ ਪਲੇਅਰ ਸਾਰਿਆਂ ਨੇ ਬਹੁਤ ਸਹਿਯੋਗ ਕੀਤਾ। ਜਿਵੇਂ ਹੁਣ ਜਿਵੇਂ ਜਿਵੇਂ ਭਾਈ ਤਾਂ ਲੈਵਲ ਜਾਂਦੇ ਨੇ, ਉਵੇਂ ਜਿਵੇਂ ਜਿਹਨੇ ਸੱਜਣ ਟੱਕਰ ਸਾਰਿਆਂ ਹਜੇ ਤੱਕ ਤਾਂ ਭਾਈ ਸਭ ਵਧੀਆ ਮਿਲਿਆ।
ਜੀ।
ਹੁਣ ਜਿਵੇਂ ਭਾਈ ਪ੍ਰਮੋਟਰ ਮਿਲੇ ਗੋਪੇ ਬੈਂਸ ਨੇ ਭਾਈ ਨੇ, ਉਹਨਾਂ ਭਾਈ ਬਹੁਤ ਸਪੋਰਟ ਕੀਤੀ ਬਾਹਰੋਂ ਕਿ ਅਸੀਂ ਆਪਾਂ ਮੈਂ ਉਹਨਾਂ ਟੀਮ 'ਚ ਖੇਡਣਾ ਸੀ, ਮੈਂ ਬਾਹਰ ਵੀ ਕਿ ਕਿਸੇ ਵੀ ਚੀਜ਼ ਦੀ ਲੋੜ ਹੈ ਸਾਨੂੰ ਜ਼ਰੂਰ ਦੱਸੀ।
ਹੂੰ ਹੂੰ ਜੀ ਜੀ।
ਜਿਹੜੇ ਵੀ ਅਜੇ ਤੱਕ ਦਾ ਭਾਈ ਜਿੰਨੇ ਵੀ ਇਨਸਾਨ ਮਿਲੇ ਆ ਕਬੱਡੀ 'ਚ, ਉੱਦਾਂ ਉਹਨਾਂ ਸਪੋਰਟ ਹੀ ਕੀਤੀ ਭਾਈ, ਇੱਦਾਂ ਕੋਈ ਮਾੜਾ ਨਹੀਂ ਮਿਲਿਆ ਹਾਲੇ।
ਹਾਂਜੀ ਜੀ ਜੀ।
ਇੱਕ ਭਾਈ ਆਪਣਾ ਇੱਕ ਹੋਰ ਚੀਜ਼ ਭਾਈ, ਹੁਣ ਨਵੇਂ ਮੁੰਡੇ ਜਿਹੜੇ ਕਈ ਮਤਲਬ ਸਰਦਾਰ ਹੁੰਦੇ ਨੇ, ਪਹਿਲੋਂ ਇੱਕ ਕਬੱਡੀ ਪਿੱਛੇ ਜੂੜਾ ਕਟਾ ਦਿੰਦੇ ਆ ਕਿ ਭਾਈ ਕੇਸ ਕਟਾ ਦਿੰਦੇ ਕਿ ਹਾਂ ਅਸੀਂ ਖੇਡਣਾ। ਉਹਨਾਂ ਭਾਜੀ ਇੱਕ ਗੱਲ ਹੈ ਕਿ ਇਹਦੇ ਨਾਲ ਕੋਈ ਕੇਸ ਕਟਾਉਣ ਨਾਲ ਕੋਈ ਮਤਲਬ ਹੈ ਨਹੀਂ ਭਾਜੀ, ਕੋਈ ਚੀਜ਼ ਦਾ ਕਿ ਕਬੱਡੀ ਦਾ ਲਿੰਕ ਹੈ ਨਹੀਂ।
ਹਾਂਜੀ,
ਜਿਹਨੇ ਖੇਡਣਾ ਉਹਨੇ ਮਤਲਬ ਇਹਦਾ ਜੂੜੇ ਨਾਲ ਹੀ ਖੇਡ ਲੈਣਾ। ਹੁਣ ਅਸੀਂ ਵੀ ਭਾਜੀ ਮੈਂ ਵੀ ਹੈਗਾ ਭਾਜੀ ਕਮਲ ਟਿੱਬੇ ਵਾਲਾ ਭਾਜੀ, ਗੁਰਮੀਤ ਮੰਡੀਆਂ ਵਾਲਾ ਆਪਣਾ, ਹੁਣ ਆਪਣੇ ਜੱਜ ਮੰਡੀਆਂ ਵਾਲਾ ਭਾਜੀ ਜੂੜਾ ਰੱਖ ਲਿਆ।
ਬਿਲਕੁਲ ਜੀ। ਹਾਂਜੀ ਹਾਂਜੀ,
ਹੁਣ ਨੰਨੀ ਗੋਪਾਲਪੁਰੇ ਭਾਜੀ ਭਲਵਾਨ ਕਿੱਡਾ ਕਿੱਡਾ ਤਗੜਾ ਭਲਵਾਨ ਭਾਜੀ, ਉਹਨੇ ਵੀ ਜੂੜਾ ਰੱਖਿਆ।
ਕਿੰਨੇ ਵਧੀਆ ਲੱਗਦੇ ਜੀ। ਬਿਲਕੁਲ ਬਿਲਕੁਲ ਜੀ, ਬਿਲਕੁਲ।
ਪਹਿਲੋਂ ਮੋਨਾ ਸੀ ਭਾਜੀ, ਜਾਜੀ ਮੋਨਾ ਸੀ ਆਪਣਾ। ਇੱਕ ਸ਼੍ਰੋਮਣੀ ਕਮੇਟੀ ਮੇ ਭਾਈ ਜੱਟ ਆਇਆ ਭਾਈ ਰੱਟ ਵਾਲਾ, ਉਹਨੇ ਵੀ ਜੂੜਾ ਰੱਖ ਲਿਆ ਸ਼੍ਰੋਮਣੀ ਕਮੇਟੀ 'ਚ ਭਾਈ।
ਹਾਂਜੀ,
ਹੋਰ ਇੱਦਾਂ ਆਪਾਂ ਇਹ ਨਹੀਂ ਸੋਚੀ। ਹੁਣ ਮੈਂ ਇੱਕ ਉੱਥੇ ਰਿਹਾ ਸੀ ਕਿਸੇ ਭਾਈ ਇੱਕ ਥਾਂ, ਉਹ ਮੁੰਡੇ ਇੱਕ ਜੂੜਾ ਕਟਾਤਾ ਭਾਈ ਕਬੱਡੀ, ਉਹਨੂੰ ਇੱਕੋ ਆਪਾਂ ਇੱਕ ਗੱਲ ਆਖੀ, ਯਾਰ ਕੋਈ ਬਣ ਤਾਂ ਲਈਏ ਪਹਿਲਾਂ ਆਪਾਂ, ਕਿ ਫਿਰ ਹੁਣ ਆਪਾਂ ਜੇ ਕੋਈ ਬਣੇ ਨਹੀਂ, ਜੂੜਾ ਕਟਾਤਾ ਕਬੱਡੀ ਪਿੱਛੇ। ਜੇ ਮਹਾਰਾਜ ਕਰੇ ਆਪਾਂ ਆਪਣਾ ਕੋਈ ਸਟੈਂਡ ਨਹੀਂ ਬਣਦਾ ਕਬੱਡੀ 'ਚ, ਕੋਈ ਆਪਾਂ ਬਣ ਨਹੀਂ ਪਾਉਂਦੇ, ਤੇ ਫਿਰ ਆਪਾਂ ਜੂੜਾ ਰੱਖ ਲਾਂਗੇ ਦੁਬਾਰਾ, ਫਿਰ ਜੂੜਾ ਰੱਖਦੇ ਨਹੀਂ ਜਾਂਦਾ। ਉਹ ਇਹ ਭਾਜੀ ਇਹਦੇ ਨਾਲ ਕੋਈ ਆਪਣੇ ਕੋਲ ਨਵੇਂ ਪਲੇਅਰਾਂ ਕੋਈ ਜੂੜਾ ਕਟਾਉਣ ਨਾਲ ਜਾਂ ਕੇਸ ਕਟਾਉਣ ਨਾਲ ਕੋਈ ਲਿੰਕ ਹੈ ਨਹੀਂ ਕਬੱਡੀ ਦਾ।
ਬਿਲਕੁਲ ਜੀ, ਬਿਲਕੁਲ। ਹੂੰ
ਜੇ ਮਹਾਰਾਜ ਨੇ ਪਲੇਅਰ ਬਣਾਉਣਾ, ਇੱਦਾਂ ਜੂੜੇ 'ਚ ਹੀ ਬਣਾ ਦੇਣਾ। ਜੇ ਤੁਹਾਨੂੰ ਕਈਆਂ ਨੂੰ ਹੁੰਦਾ ਕਿ ਯਾਰ ਆਪਣਾ ਮਿੱਟੀ ਬੜੀ ਪੈ ਜਾਂਦੀ ਵਾਲਾਂ ਫਲਾਣਾ, ਉਹ ਆਪਣੇ ਉਹਨਾਂ ਇੱਕੋ ਸਲਾਈ ਪਟਕਾ ਬੰਨ੍ਹ ਲਓ, ਰੁਮਾਲ ਜਾਂ ਪਟਕਾ ਬੰਨ੍ਹ ਲਓ।
ਬਿਲਕੁਲ ਜੀ, ਬਿਲਕੁਲ
ਹੁਣ ਮੈਂ ਵੀ ਪਟਕਾ ਬੰਨ੍ਹਦਾ ਭਾਈ, ਕਮਲ ਟਿੱਬੇ ਵਾਲੇ ਪਟਕਾ ਬੰਨ੍ਹਦਾ, ਪਟਕਾ ਬੰਨ੍ਹ ਲਓ, ਖੋਲ੍ਹੇਗਾ ਖੋਲ੍ਹ ਜਾਏਗਾ ਵੱਧ ਤੋਂ ਵੱਧ, ਪਰ ਮਿੱਟੀ ਤਾਂ ਨਾ ਪਊਗੀ। ਜੇ ਤੁਹਾਨੂੰ ਇੰਨਾ ਡਰ ਕਿ ਮਿੱਟੀ ਰੋਜ਼ ਨਹਾਉਣਾ ਪੈਂਦਾ, ਹੋਰ ਕੋਈ ਚੱਕਰ ਨਹੀਂ। ਜਿਹਨੂੰ ਜਿਹਨੂੰ ਸ਼ੌਂਕ ਹੈ ਉਹ ਰੋਜ਼ ਨਹਾ ਵੀ ਲੈਂਦਾ ਭਾਜੀ।
ਨਾ ਬਿਲਕੁਲ ਜੀ, ਬਾਕੀ ਪਹਿਚਾਣ ਸਾਡੀ ਸਰਦਾਰੀ ਹੈ ਨਾ ਜੀ ਇਹ।
ਹਾਂਜੀ ਹਾਂਜੀ ਭਾਜੀ, ਇੱਕ ਨਾਲੇ ਆਪਾਂ ਇੱਕ ਗੱਲ ਕਰਨੇ, ਬਹੁਤ ਹੈ ਕਿ ਬਹੁਤ ਜ਼ਿਆਦਾ ਪਲੇ ਘੱਟ ਪਲੇਅਰ ਨੇ ਸਰਦਾਰ ਭਾਜੀ ਇਸ ਟਾਈਮ। ਇੱਕ ਵੱਖਰੀ ਪਛਾਣ ਮੈਂ ਆਪਾਂ ਨੂੰ, ਮੇਰੀ ਇਹ ਇੱਕੋ ਚੀਜ਼ ਆ, ਮੈਨੂੰ ਲਗਭਗ 50% ਪਛਾਣ ਮੇਰੀ ਮਤਲਬ ਪਹਿਰਾਵੇ ਨੇ ਦਿੱਤੀ ਆ।
ਦਿੱਤੀ ਹੈ ਜੀ, ਬਿਲਕੁਲ ਬਿਲਕੁਲ। ਇੱਕ ਤਾਂ ਕੱਦ ਕਾਠ ਕਰਕੇ ਗਰਾਊਂਡ 'ਚ ਖੜੇ ਹੋ ਤੇ ਜਦੋਂ ਸਰਦਾਰ ਹੁੰਦੇ ਹੋ ਤੇ ਫਿਰ ਤੁਹਾਡੀ ਪਹਿਚਾਣ ਹੀ ਗੁਰੂਆਂ ਨੇ ਸਾਨੂੰ ਬਹੁਤ ਵੱਡੀ ਬਖਸ਼ਿਸ਼ ਦਿੱਤੀ ਹੈ।
ਹੁਣ ਭਾਜੀ ਸਰਦਾਰ ਹੁਣ ਗੁਰਦਿੱਤਾ ਕ੍ਰਿਸ਼ਨ ਵਾਲਾ ਭਾਜੀ, ਉਹਨਾਂ ਨੂੰ ਵੇਖ ਲਓ, ਸੱਤੂ ਭਾਈ ਸਾਨੂੰ ਖਡੂਰ ਸਾਹਿਬ ਵਾਲਾ, ਉਹਨਾਂ ਨੂੰ ਵੇਖ ਲਓ। ਇਹ ਕੋਈ ਲਿੰਕ ਨਹੀਂ। ਹੁਣ ਭਾਜੀ ਗੁਰਦਿੱਤਾ, ਸੱਤੂ ਆ, ਨੰਨੀ ਗੋਪਾਲਪੁਰ ਆ, ਜੱਜ ਮੰਡੀ ਵਾਲਾ, ਗੁਰਮੀਤ ਮੰਡੀ ਵਾਲਾ ਭਾਜੀ, ਕਮਲ ਟਿੱਬੇ, ਕਮਲ ਟਿੱਬੇ ਵਾਲਾ ਭਾਜੀ, ਕੁਲਦੀਪ ਸ਼ਿਕਾਰ ਮਾਸ਼ੀ ਵਾਲਾ।
ਕੁਲਦੀਪ ਹੋਰੀ
ਹੁਣ ਇਹ ਕਿੱਡੇ ਕਿੱਡੇ ਪਹਿਲਵਾਨ ਭਾਜੀ ਮੱਲ ਨੇ ਆਪਣੇ ਬਾਹਰ ਵੀ ਖੇਡੇ ਆ, ਇੱਥੇ ਵੀ ਪੂਰਾ ਤੁਹਾਡੇ ਬਾਹਰ ਮੋਟਰਸਾਈਕਲ ਜਿੱਤੇ, ਬੁਲਟ ਜਿੱਤੇ, ਟਰੈਕਟਰ ਜਿੱਤੇ ਆ, ਵਰਲਡ ਕੱਪ ਵੀ ਖੇਡੇ ਭਾਜੀ। ਉਹ ਉਹਨਾਂ ਨੇ ਕਦੇ ਨਹੀਂ ਸੋਚਿਆ ਕਿ ਸਾਡੇ ਜੂੜਾ ਹੀ ਕਟਾ ਦਈਏ। ਮਤਲਬ ਹੁਣ ਕਈ ਪਲੇਅਰ ਜੂੜਾ ਕਟਾਉਂਦੇ, ਉਹ ਗੱਲ ਨਹੀਂ ਭਾਜੀ, ਇਹਦੇ ਨਾਲ ਕੋਈ ਲਿੰਕ ਨਹੀਂ ਹੈਗਾ ਭਾਈ ਕੋਲ।
ਬਿਲਕੁਲ ਜੀ।
ਜਿੰਨੇ ਮਹਾਰਾਜ ਨੇ ਕੀ ਪਤਾ ਸਗੋਂ ਛੇਤੀ ਪਲੇਅਰ ਬਣਾਉਣਾ ਇਸ ਕੀ ਸਰਦਾਰੀ ਕਰਕੇ।
ਬਿਲਕੁਲ ਜੀ, ਬਿਲਕੁਲ।